ਕੱਲ੍ਹ ਨੂੰ ਥੋਡੇ ਘਰਾਂ 'ਚ ਵੜ ਕੇ ਤੁਹਾਨੂੰ ਕੁੱਟਣ ਲੱਗ ਗਏ, ਫਿਰ ਚੰਗੇ ਰਹੋਗੇ?
ਆ ਕੁੱਟਿਆ ਇੱਕ ਬੰਦਾ ਮਾਰਦਾ।
ਉਹ ਭਈਆ ਗੱਲ ਸੁਣ, ਇਹਨਾਂ ਦਾ ਹੀ ਭਾਈ ਦੀ ਜਾਂ ਤੈਨੂੰ ਨੂਰਪੁਰੇ ਢਾਹ ਕੇ ਦਾਤ ਮਾਰਿਆ ਉਹਦੇ, ਫਿਰ ਵੀ ਕਿਸੇ ਨੇ ਕੀ ਕਰ ਲਿਆ? ਅੱਜ ਚਾਰ ਬੰਦੇ ਇਕੱਠੇ ਹੋਏ ਨਾਲ ਤੁਹਾਨੂੰ ਦਿਖਦੇ ਨਹੀਂ ਹੈਗੇ।
ਨਹੀਂ, ਕੱਲ੍ਹ ਨੂੰ ਕਿਸੇ ਪੰਜਾਬੀ ਦਾ ਮੁੰਡਾ ਮਰ ਗਿਆ, ਮਗਰੋਂ ਤਾਂ ਚੱਕੇਂਗੇ ਫਿਰ ਤੁਸੀਂ ਫੇਰ ਉੱਠਣਗੇ।
ਉਹ ਮੋਹਾਲੀ ਦੇ ਵਿੱਚ ਕਰਦਾ, ਅੱਖਾਂ ਕੱਢਣ ਲੱਗ ਗਏ ਇਹ, ਉਹਨੂੰ ਗੱਲ ਨਹੀਂ ਆਉਣ ਦਿੰਦੇ ਹੈਗੇ, ਮੂਹਰੇ ਗੱਲ ਕਰਨ ਲੱਗ ਜਾਓ।
ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ, ਵੀ ਬਹੁਤ ਕ੍ਰਾਈਮ ਵੱਧ ਗਿਆ, ਵੀ ਇਹਨਾਂ ਦਾ ਜਿਹੜਾ ਕਰ ਹੱਲ, ਵੀ ਤੈਨੂੰ ਤਾਂ ਵੋਟਾਂ ਪਾਵਾਂਗੇ। ਵੋਟਾਂ ਪੰਚਾਇਤ ਸਾਰੇ ਸੱਤ ਪੰਚ ਇੱਕ ਸਰਪੰਚ ਸਾਰੇ ਇੱਕ ਪਾਸੇ ਨੇ, ਵਿੱਚੇ ਰਤੋਂਗੀਆਂ ਨੇ, ਵਿੱਚੇ ਬੰਗਲਾਦੇਸ਼ੀ ਨੇ ਜੀ। ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ, ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ। ਸਰਪੰਚ ਕੋਲ ਆਉਂਦੇ ਨੇ, ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ। ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ, ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਂ ਤੇ ਹੁਣ ਤੱਕ।
ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਉਰੇ?
ਇੱਥੇ ਹੈਗੇ 7000 ਪ੍ਰਵਾਸੀ ਆ, ਸਾਡੇ ਪਿੰਡ ਦੀ ਆਬਾਦੀ ਸਾਰੀ 3000 ਹੈ।
ਬਹਿਸ ਨਾ ਕਰੋ, ਬਸ ਆਪਣਾ ਹੋ ਗਿਆ, ਬਹਿਸ ਨਾ ਕਰੋ।
ਫਿਰ ਸਾਡੇ ਜਵਾਕਾਂ ਨੂੰ ਦੇ ਦੋ ਕਹਾਂ।
ਜ਼ਿਮੀਂਦਾਰ ਜਿਹੜਾ ਭਈਆ ਹੁੰਦਾ, ਉਹਨੂੰ ਪੈਸੇ ਦਿੰਨੇ ਆਪਾਂ, ਲੈਂਦੇ ਨਹੀਂ ਹੈਗੇ, ਉਹ ਤਾਂ ਕੰਮ ਕਰਦਾ ਯਾਰ ਘਰ 'ਚ।
ਅੱਜ Punjab ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰ ਮੌਜੂਦ ਹਨ। ਪ੍ਰਵਾਸੀ ਮਜ਼ਦੂਰ ਖੇਤੀ ਅਤੇ ਉਦਯੋਗ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ, ਲੇਕਿਨ ਸੂਬੇ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਕਈ ਪਿੰਡਾਂ ਦੇ ਵਿੱਚ ਕੱਢਣ ਦੀ ਰਵਾਇਤ ਸ਼ੁਰੂ ਹੋ ਗਈ ਹੈ ਤੇ ਅਜਿਹਾ ਹੀ ਮਾਮਲਾ ਹੁਣ ਨਾਭਾ ਬਲਾਕ ਦੇ ਪਿੰਡ ਚਹਿਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਿੰਡ ਦੇ ਵਿੱਚੋਂ ਕਿਰਾਏ ਤੇ ਰਹਿ ਰਹੇ 4 ਤੋਂ ਲੈ ਕੇ 5000 ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਦੇ ਵਿੱਚੋਂ ਕੱਢਣ ਦਾ ਫਰਮਾਨ ਪਿੰਡ ਦੀ ਪੰਚਾਇਤ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਪੰਚਾਇਤ ਦਾ ਆਰੋਪ ਹੈ ਕਿ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਹੁੱਲੜਬਾਜ਼ੀ ਕਰਦੇ ਹਨ ਅਤੇ ਪਿੰਡ ਦੇ ਵਿੱਚ 4 ਤੋਂ ਲੈ ਕੇ 5000 ਮਜ਼ਦੂਰ ਰਹਿ ਰਹੇ ਨੇ। ਪੰਚਾਇਤ ਦੇ ਵੱਲੋਂ 1 ਅਪ੍ਰੈਲ ਤੱਕ ਪਿੰਡ ਦੇ ਵਿੱਚ ਮਜ਼ਦੂਰਾਂ ਨੂੰ ਜਾਣ ਦੀ ਆਗਿਆ ਦੇ ਦਿੱਤੀ ਗਈ ਸੀ ਅਤੇ ਕਈ ਮਜ਼ਦੂਰ ਇਸ ਤੋਂ ਪਹਿਲਾਂ ਪਿੰਡ ਛੱਡ ਕੇ ਚੱਲ ਵੀ ਗਏ। ਹਾਲਾਂਕਿ ਇਸ ਮਾਮਲੇ ਸੰਬੰਧੀ ਪਿੰਡ ਦੇ ਸਰਪੰਚ ਅਤੇ ਪੰਚਾਇਤ ਨੇ ਇਸ ਮੁੱਦੇ ਸੰਬੰਧੀ ਕੈਮਰੇ ਅੱਗੇ ਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਪਰ ਇੱਥੇ ਪਿੰਡ ਦੇ ਵਿਅਕਤੀ ਹੀ ਅੱਗੇ ਆ ਕੇ ਕਹਿੰਦੇ ਨਜ਼ਰ ਆਏ ਕਿ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦੇਵਾਂਗੇ।
ਕਾਰਨ ਇਹ ਹੈ ਜੀ, ਇਹ ਸਮੱਸਿਆ 4-5 ਸਾਲ ਦੀ, ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਵੀ ਭਾਈ ਆਹ ਸਮੱਸਿਆ ਆਉਂਦੀ। ਪਹਿਲਾਂ ਤਾਂ ਜੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਥੋੜ੍ਹੀ ਜਾਊ, ਸਰਪੰਚ ਕੋਲ ਆਉਂਦੀ। ਉਹਨੇ ਕੋਈ ਗੌਰ ਨਾ ਕਰੀ। ਜਿਹੜੀ ਹੁਣ ਪੰਚਾਇਤ ਆਈ ਹੈ, ਇਹਨੂੰ ਇਹੀ ਸ਼ਰਤ ਰੱਖੀ ਵੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ, ਵੀ ਬਹੁਤ ਕ੍ਰਾਈਮ ਵੱਧ ਗਿਆ, ਵੀ ਇਹਨਾਂ ਦਾ ਜਿਹੜਾ ਘਰ ਹੱਲ ਵੀ ਤੈਨੂੰ ਤਾਂ ਵੋਟਾਂ ਪਾਵਾਂਗੇ। ਵੋਟਾਂ ਪੰਚਾਇਤ ਸਾਰੇ 7 ਪੰਚ ਇੱਕ ਸਰਪੰਚ ਸਾਰੇ ਇੱਕ ਪਾਸੇ ਨੇ, ਵਿੱਚੇ ਰਤੋਂਗੀਆਂ ਨੇ, ਵਿੱਚੇ ਬੰਗਲਾਦੇਸ਼ੀ ਨੇ ਜੀ, ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ, ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ। ਸਰਪੰਚ ਕੋਲ ਆਉਂਦੇ ਨੇ, ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ। ਸਾਡੇ 3 ਚੋਰੀਆਂ ਹੋ ਗਈਆਂ ਜੀ, ਅਸੀਂ 3 ਐਪਲੀਕੇਸ਼ਨਾਂ ਦੇਤੀਆਂ ਥਾਣੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਂ ਤੇ ਹੁਣ ਤੱਕ।
ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਉਰੇ?
ਇੱਥੇ ਹੈਗੇ 7000 ਪ੍ਰਵਾਸੀ ਆ, ਸਾਡੇ ਪਿੰਡ ਦੀ ਆਬਾਦੀ ਸਾਰੀ 3000 ਹੈ ਜੀ।
ਤੇ ਆਲੇ ਦੁਆਲੇ ਦੇ ਪਿੰਡਾਂ 'ਚ ਮੈਮ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ?
ਸਾਡੇ ਪਿੰਡ 'ਚ ਜ਼ਿਆਦਾ ਰਹਿੰਦੇ ਨੇ, ਆਲੇ ਦੁਆਲੇ ਤਾਂ ਕੋਈ ਨਹੀਂ ਰਹਿੰਦਾ। ਐਂ ਤਾਂ 10 ਪਿੰਡਾਂ ਨੇ ਜੀ ਅਨਾਊਂਸਮੈਂਟ ਕਰਤੇ ਵੀ ਸਾਡੇ ਭਾਈ ਕੋਈ ਵੀ ਪ੍ਰਵਾਸੀ ਨਾ ਰਹੇ। ਨਾ ਤਾਂ ਉਹਦੀ ਕੋਈ ਆਇਡੈਂਟੀਫਿਕੇਸ਼ਨ ਹੈ ਜੀ, ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ, ਕਿੱਥੋਂ ਆਏ। ਉੱਧਰ ਰਹਿ ਲੈਣੇ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਬੰਦਿਆਂ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ। ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣ 'ਚ, ਸਾਰੇ ਬਾਹਰਲੇ ਨੇ।
ਤੁਹਾਡੇ ਪਿੰਡ 'ਚ ਕਿੰਨੇ ਕੁ ਰਹਿਣ ਪ੍ਰਵਾਸੀ ਮਜ਼ਦੂਰ?
ਸਾਡੇ ਹੋਊਗਾ ਜੀ 4-5 ਹਜ਼ਾਰ ਪ੍ਰਵਾਸੀ ਹੋਊਗਾ। ਹਾਂ।
ਤੇ ਤੁਸੀਂ ਵਿਰੋਧ ਵੀ ਕੀਤਾ, ਤੁਹਾਨੂੰ ਪੁਲਿਸ ਨੇ ਫੜਿਆ, ਕੀ ਕਾਰਨ?
ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਜੀ ਨਸ਼ੇ ਦਾ ਕਾਰੋਬਾਰ ਵੀ ਹੈ, ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ 'ਚ ਲਿਆ ਜੀ। ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਸੀ ਵੀ ਭਾਈ ਪ੍ਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੀ ਇਹਨੂੰ ਕਮਰੇ ਨਾ ਦਿਓ, ਵੀ ਪਿੰਡ ਚੋਂ ਬਾਹਰ ਹੀ ਕੱਢ ਦਿਓ। ਉਹ ਕਹਿੰਦੇ ਨਾ ਜੀ, ਉਲਟਾ ਸਾਨੂੰ ਫੜਾਤਾ। ਹਾਂਜੀ, ਫੜਾ 6 ਵਜੇ ਮੈਨੂੰ ਚੱਕ ਕੇ ਲੈ ਕੇ ਗਏ, ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ। ਇੱਥੇ ਤਾਂ ਗੁੰਡਾ ਰਾਜ ਹੈ ਜੀ, ਪੁਲਿਸ ਦਾ ਕੋਈ ਨਹੀਂ ਪੁੱਛਦਾ, ਸਰਕਾਰ 'ਚ ਨਹੀਂ ਕੋਈ ਪੁੱਛਦਾ ਜੀ। ਹਾਂ, ਕੋਈ ਨਹੀਂ ਪੁੱਛਦਾ, ਚੱਕ ਕੇ ਤੁਹਾਨੂੰ ਥਾਣੇ ਸੁੱਟ ਦਿੰਦੇ ਨੇ। ਸਾਡੇ 751 ਕਰਾ ਜੇਲ੍ਹ ਭੇਜਤੇ ਜੀ। ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨੂੰ ਕੁਛ ਨਹੀਂ ਕਿਹਾ, ਤਾਂ ਵੀ 751 ਕਰਤੀ ਜੀ।
ਤੁਹਾਡੇ ਨਾਲ ਹੋਰ ਕੌਣ ਕੌਣ ਸੀ?
ਇੱਕ ਪੰਚਾਇਤ ਮੈਂਬਰ ਗੁਰਜੰਟ ਸਿੰਘ ਜੀ, ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ।
ਉਹ ਵੀ ਪਿੰਡ ਦੇ ਨੇ?
ਹਾਂ, ਉਹ ਵੀ ਪਿੰਡ ਦੇ ਹੀ ਨੇ ਜੀ। ਉਹ ਉੱਦਣ ਦੇ ਇੰਨੇ ਡਰੇ ਹੋਏ ਨੇ ਵਿਚਾਰੇ, ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ।
ਸਰਪੰਚ ਦਾ ਕੀ ਸਟੈਂਡ ਇਸ ਬਾਬਤ?
ਸਰਪੰਚ ਦਾ ਸਟੈਂਡ ਪ੍ਰਵਾਸੀਆਂ ਨੂੰ ਕੱਢਣ ਚਾਹੀਦਾ ਵੀ ਇੱਥੋਂ ਚਲੇ ਜਾਣ।
ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ? ਅਸੀਂ ਵੀ ਸੰਪਰਕ ਕੀਤਾ ਕਿ
ਉਹਨਾਂ ਤੇ ਵੀ ਦਬਾਅ ਪਾਇਆ ਹੋਇਆ ਜੀ, ਡਰਾਏ ਹੋਏ ਨੇ ਸਰਪੰਚ ਵੀ ਸਾਡੇ ਪਿੰਡ ਦੇ, ਬਹੁਤ ਜ਼ਿਆਦਾ ਡਰਾਏ ਹੋਏ ਨੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਪ੍ਰਵਾਸੀ ਇੱਥੇ ਚਲੇ ਜਾਣ, ਜਿਹਦੇ ਕਿਸੇ ਨੇ ਰਹਿਣਾ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ। ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ। ਜੇ ਕੱਲ੍ਹ ਨੂੰ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ, ਕੋਈ ਵੀ ਵੀ ਹੋ ਸਕਦਾ, ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ।
ਸਾਰੇ ਪਿੰਡ 'ਚ ਹੀ ਨਹੀਂ, ਜਿੰਨੇ ਵੀ ਰਹਿੰਦੇ ਨੇ ਜਾਂ ਚਲ ਗਏ?
ਹਾਂ ਜੀ, ਕੁਛ ਚਲੇ ਗਏ ਜੀ, ਕੁਛ ਰਹਿੰਦੇ ਨੇ, ਧੱਕੇ ਨਾਲ ਰੱਖਦੇ ਨੇ ਵੀ ਤੁਸੀਂ ਜਾਇਓ ਨਾ, ਅਸੀਂ ਗੋਲੀ ਮਾਰ ਦਾਂਗੇ ਜੇ ਤੁਹਾਨੂੰ ਕੋਈ ਕੱਢਣ ਆਊ, ਐ ਉਹਨਾਂ ਨੂੰ ਸੇਧੀਆਂ ਦਿੰਦੇ ਨੇ ਜੀ। ਦੱਸੋ।
ਸਾਡੇ ਬੰਦੇ ਨੂੰ ਇੱਕ ਨੂੰ ਅਸਲਾ ਵੀ ਕਿਹਾ, ਕਹਿੰਦਾ ਮੇਰੇ ਕੋਲ ਉਹ ਕਹਿੰਦਾ ਜੇ ਤੈਨੂੰ ਕੱਢਣ ਆਉਣਗੇ ਮੇਰੇ ਕੋਲ ਅਸਲਾ, ਕਹਿੰਦਾ ਆਵੇ ਕੋਈ ਪਿੰਡ ਦਾ, ਕਹਿੰਦਾ ਅਸੀਂ ਗੋਲੀ ਮਾਰ ਦਾਂਗੇ, ਇੱਥੇ ਤੱਕ ਵੀ ਕਿਹਾ ਗਿਆ ਜੀ। ਸਾਈਡ ਬਿਜ਼ਨਸ ਬਣਾ ਲਿਆ ਜੀ। ਇੱਕ ਘਰ 'ਚ ਲਾ ਲਓ ਵੀ 50 ਬੰਦੇ ਰਹਿੰਦੇ ਨੇ ਜੀ, ਮੀਟਰ ਲੱਗਿਆ ਹੋਇਆ ਇੱਕ, ਸਰਕਾਰ ਨੂੰ ਵੀ ਘਾਟਾ ਜੀ ਉਹ 'ਚ। ਅੱਗੇ ਛੋਟੇ ਛੋਟੇ ਮੀਟਰ ਲਾਏ ਹੋਏ ਨੇ ਜਿਹੜੇ ਅੱਗੇ ਦੱਸਦੇ ਨੇ ਯੂਨਿਟਾਂ, ਮੀਟਰ ਇੱਕ ਆ, ਇੱਕ ਕਮਰੇ 'ਚ 10 ਰਹਿੰਦੇ ਨੇ, ਕੋਈ ਬੰਗਲਾਦੇਸ਼ੀ ਆ, ਕੋਈ ਰੋਹਿੰਗੀ ਆ, ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਤੱਕ ਜੀ। ਜੇ ਅਸੀਂ ਇਹ ਮੰਗ ਕਰਦੇ ਹਾਂ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ।
ਸ਼ੇਰ ਸਿੰਘ ਹੈ ਜੀ।
ਸ਼ਮਸ਼ੇਰ, ਕੀ ਮੈਟਰ ਹੈ ਜੋ ਪਿੰਡ ਦਾ ਜਿਹੜਾ ਹੈਗਾ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਦੀ ਗੱਲ ਕਹੀ ਜਾ ਰਹੀ ਹੈ, ਅਨਾਉਂਸਮੈਂਟ ਵੀ ਹੋ ਰਹੀ ਹੈ ਪਿੰਡਾਂ ਦੇ ਗੁਰਦੁਆਰੇ?
ਸਾਡੇ ਪਿੰਡ ਪ੍ਰਵਾਸੀ ਬਹੁਤ ਬੈਠੇ ਨੇ ਜੀ, ਨੁਕਸਾਨ ਬਹੁਤ ਕਰ ਰਹੇ ਨੇ ਜੀ ਇਹ। ਪਰ ਜਿਵੇਂ ਪੜ੍ਹੀ ਸਕੂਲ ਆ, ਉੱਧਰ ਨੂੰ ਕੁੜੀਆਂ ਜਾਂਦੀਆਂ ਨੇ, ਉਹਨਾਂ ਦਾ ਵੀ ਬੜਾ ਔਖਾ ਹੋਇਆ ਹੈ ਬੱਚਿਆਂ ਨੂੰ ਲਿਜਾਣਾ ਕਰਨਾ। ਵਿਹਲੇ ਨੇ ਇਹ, ਫੈਕਟਰੀ ਤੋਂ ਆ ਕੇ ਸ਼ਾਮ ਨੂੰ ਇੱਧਰ ਜਾ ਕੇ ਬਹਿ ਜਾਂਦੇ ਨੇ ਜਦ ਨੂੰ ਛੁੱਟੀ ਹੁੰਦੀ ਹੈ। ਉੱਧਰ ਲੋਕ ਬਹੁਤ ਤੰਗ ਹੋਏ ਹੋਏ ਨੇ ਜੀ। ਗੰਦ ਸਾਰੇ ਪਿੰਡ ਦੇ ਚਾਰ ਚੁਫੇਰੇ ਦੇਖ ਲਓ, ਬੜੇ ਬੜੇ ਕੂੜੇ ਦੇ ਢੇਰ ਲੱਗੇ ਹੋਏ ਨੇ, ਲਿਫਾਫੇ ਭਰਦੇ ਨੇ ਕੂੜੇ ਦੇ ਢੇਰਾਂ 'ਤੇ। ਇੱਕ ਤਾਂ ਸੜਕ 'ਤੇ ਹੀ ਲੱਗਿਆ ਹੋਇਆ ਬਹੁਤ ਬੜਾ ਢੇਰ। ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ। ਪੰਚਾਇਤ ਸਾਡੀ ਕੱਢਣ ਦੇ ਹੱਕ 'ਚ ਹੈ ਇਹਨਾਂ ਨੂੰ, ਅਤੇ ਵਿੱਚ ਬਾਹਰੋਂ ਬੰਦੇ ਆਏ ਹੋਏ ਨੇ ਜਿਹੜੇ ਇਹਨਾਂ ਨੂੰ ਰੱਖੀ ਬੈਠੇ ਨੇ। ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੋਇਆ ਜੀ, 20-20 30-30 ਕਮਰੇ, ਵਿੱਘਾ ਵਿੱਘਾ ਜ਼ਮੀਨ ਲੈ ਲੈਂਦੇ ਨੇ, ਵਿੱਘਾ ਵਿੱਘਾ ਜ਼ਮੀਨ ਲੈ ਕੇ ਕਮਰੇ ਬਣਾ ਦਿੰਦੇ ਨੇ ਅਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ। 2-2 ਹਜ਼ਾਰ 25-2500 ਨੂੰ ਕਿਰਾਏ 'ਤੇ ਕਮਰਾ ਲੈਂਦੇ ਨੇ।
ਕਿੰਨੇ ਕੁ ਬੰਦੇ ਨੇ ਜਿਹੜੇ ਪ੍ਰਵਾਸੀ ਰਹਿੰਦੇ?
ਬੰਦੇ ਉਹ ਖਾਸੇ ਨੇ ਜੀ। ਹਾਂ,
ਉਹ ਪਰਿਵਾਰਾਂ ਨਾਲ ਰਹਿੰਦੇ ਨੇ ਜਾਂ ਇਕੱਲੇ ਹੀ ਨੇ?
ਇਕੱਲੇ ਰਹਿੰਦੇ ਨੇ।
ਹੁਣ
ਉਹਨਾਂ ਨੇ ਤਾਂ ਇੱਕ ਪਾਸੇ ਕਰਿਆ, ਦੁਖੀ ਸਾਡੇ ਪਿੰਡ ਦੇ ਲੋਕ ਹੋ ਰਹੇ ਨੇ।
ਇਸ ਸੰਬੰਧ ਵਿੱਚ ਕਿੰਨੇ ਪਿੰਡਾਂ ਨੇ ਮਤਾ ਪਾਇਆ ਸੀ?
ਇਹ 10-12 ਪਿੰਡਾਂ ਦਾ ਪਾਇਆ ਹੈ ਜੀ, ਜਿਵੇਂ ਭੜੀ ਆ ਗਿਆ, ਦਰਗਾਹਪੁਰ ਆ ਗਿਆ ਜੀ, ਫਰੀਦਪੁਰ, ਭੁੰਡਰ ਆਪਣੇ।
ਕਿਹੜੇ ਕਿਹੜੇ ਪਿੰਡ?
ਉਹ ਪਿੰਡ ਚਹਿਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਮਸੂਲ ਹੋਈ ਸੀਗੀ ਤੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਚਹਿਲ ਦੇ ਵਿੱਚ, ਉਹਨੇ ਚਹਿਲ ਪਿੰਡ ਦੇ ਲੋਕੀ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਸੋ ਜਿਹੜੀ ਉਹ ਕੰਪਲੇਂਟ ਆਈ ਸੀ, ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇਮ ਸੀ, ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੁਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਬਾਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ, ਵੀ ਜਦੋਂ ਆਪਾਂ ਕੋਈ ਪ੍ਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗੇ ਆ, ਵੀ ਕੀ ਡੂਜ਼ ਨੇ, ਕੀ ਡੋਂਟਸ ਨੇ, ਆਪਾਂ ਉਹਨਾਂ ਤੋਂ ਬਹਿ ਕੇ ਉਹਨਾਂ ਦਾ ਹੱਲ ਕਰਵਾ ਦਾਂਗੇ।
ਕੋਈ ਵੈਰੀਫਿਕੇਸ਼ਨ ਕਰਵਾਈ ਸੀ ਕਿ ਉਹਨਾਂ ਦੀ?
ਪ੍ਰਵਾਸੀ ਜਿਹੜੇ ਰੱਖੇ ਨੇ ਉੱਥੇ?
ਹਾਂਜੀ, ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਸੀਗੀ, ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿਨ੍ਹਾਂ ਦੇ ਓਨਰ ਨੇ, ਉਹਨਾਂ ਨੂੰ ਵੀ ਸਖਤ ਹਦਾਇਤ ਕੀਤੀ ਹੈ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾਂ ਤੁਸੀਂ ਥਾਣੇ ਦੇ ਵਿੱਚ ਕਰਵਾਓ ਤੇ ਇਹਨਾਂ ਤੋਂ ਬਿਨਾਂ ਜਿਹੜਾ ਕੋਈ ਵੀ ਇਹ ਅਲਾਉ ਨਹੀਂ ਕੀਤਾ ਜਾਏਗਾ।
ਉਹ ਪਿੰਡ ਵਾਸੀ ਕਹਿ ਰਹੇ ਨੇ ਵੀ ਮਾਹੌਲ ਖਰਾਬ ਕਰ ਰਹੇ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਗਾਹ ਵਗੈਰਾ ਜਾਂ ਹੁੱਲੜਬਾਜ਼ੀ ਕਰਦੇ ਨੇ।
ਨਹੀਂ, ਇਹ ਦੇਖੋ, ਇਸ ਸੰਬੰਧ ਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਕੋਈ ਵੀ ਰਿਟਨ ਦੇ ਵਿੱਚ ਇਹੋ ਜਿਹੀ ਕੰਪਲੇਂਟ ਜਿਹੜੀ ਨਹੀਂ ਮਸੂਲ ਹੋਈ।
ਸੋ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਸੀਗੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਉਹ ਜਿਹੜੀ ਰਿਟਨ ਕੰਪਲੇਂਟ ਆ ਸਾਨੂੰ ਦੇਣ, ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ? ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ?
ਇਹ ਪਰਚੇ ਦੇ ਵਿੱਚ ਕੋਈ FIR ਨਹੀਂ ਹੋਈ, ਤੋਂ ਸਿਰਫ ਜਿਹੜੇ ਜਿਨ੍ਹਾਂ ਦੇ ਅਗੇਂਸਟ ਕੰਪਲੇਂਟ ਆਈ ਸੀਗੀ ਤੇ ਉਹਨਾਂ ਦੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਏ।
ਜਿਵੇਂ 10 ਪਿੰਡਾਂ ਦੇ ਵੱਲੋਂ ਇਹ ਕੀਤਾ ਗਿਆ ਸੀ, ਅਲੱਗ-ਅਲੱਗ 10 ਪਿੰਡਾਂ ਵੱਲੋਂ ਮਤਾ ਪਾਇਆ ਗਿਆ।
ਨਹੀਂ, ਸਾਡੇ ਕੋਲ ਜਿਹੜੀ ਕੰਪਲੇਂਟ ਸਿਰਫ ਚਹਿਲ ਪਿੰਡ ਤੋਂ ਆਈ ਸੀ ਜੀ, ਤੇ ਇਸ ਤੋਂ ਬਿਨਾਂ ਹੋਰ ਕਿਸੇ ਪਿੰਡ ਦੀ ਭਾਦਸੋਂ ਥਾਣੇ ਦੇ ਏਰੀਏ ਵਿੱਚ ਜਿੰਨੇ ਵੀ ਪਿੰਡ ਨੇ, ਚਹਿਲ ਪਿੰਡ ਤੋਂ ਬਿਨਾਂ ਕੋਈ ਕੰਪਲੇਂਟ ਥਾਣੇ ਨਹੀਂ।